Amritsar ਪੁਲਿਸ ਨੇ ਇੱਕ ਵੱਡੀ ਇੰਟੈਲੀਜੈਂਸ ਆਧਾਰਿਤ ਕਾਰਵਾਈ ਕਰਦੇ ਹੋਏ ਪਾਕਿਸਤਾਨ ਨਾਲ ਜੁੜੇ ਅੰਤਰਰਾਸ਼ਟਰੀ ਹਥਿਆਰ ਤਸਕਰੀ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ। ਇਸ ਮੌਕੇ ਤੇ ਪੁਲਿਸ ਨੇ ਦੋ ਖਤਰਨਾਕ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਗਲੌਕ ਨੌਂ ਐਮਐਮ ਪਿਸਤੌਲ ਸਮੇਤ ਕੁੱਲ ਪੰਜ ਆਧੁਨਿਕ ਹਥਿਆਰ ਬਰਾਮਦ ਕੀਤੇ ਹਨ। ਪੁਲਿਸ ਕਮਿਸ਼ਨਰ Amritsar ਗੁਰਪ੍ਰੀਤ ਸਿੰਘ ਭੁੱਲਰ ਦਾ ਕਹਿਣਾ ਹੈ ਕਿ ਇਨ੍ਹਾਂ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ Amritsar ਨੂੰ ਅੱਜ ਫਿਰ ਵੱਡੀ ਕਾਮਯਾਬੀ ਮਿਲੀ ਹੈ। ਪੰਜ ਸਫਿਸਟੀਕੇਟਡ ਵੈਪਨਸ ਜੋ ਕ੍ਰਾਸ ਬਾਰਡਰ, International ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ ਪੁਸ਼ ਇਨ ਕੀਤੇ ਗਏ ਸੀ, ਉਹ ਫੜੇ ਆ ਔਰ ਦੋ ਮੁਲਜ਼ਮ ਫੜੇ ਗਏ ਆ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਹੀਨੀਅਸ ਕ੍ਰਾਈਮ ਦੇ ਕੇਸਿਸ ਦਰਜ ਨੇ, ਸਪੈਸ਼ਲੀ ਆਰਮਜ਼ ਐਕਟ, ਸਨੈਚਿੰਗ ਵਗੈਰਾ ਦੇ, ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ। ਜਿਹੜੇ ਦੋ ਮੁਲਜ਼ਮ ਨੇ, ਰੋਹਿਤ ਅਰੋੜਾ ਹੈਗਾ ਗਿੱਲਵਾਲੀ ਗੇਟ Amritsar ਦਾ, ਕੇਟਰਿੰਗ ਦਾ ਕੰਮ ਕਰਦਾ। ਪਹਿਲਾਂ ਇਹਦੇ ਤੇ ਦੋ ਹਜ਼ਾਰ ਬਾਈ ਦੇ ਵਿੱਚ ਡੀ ਡਿਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੈਚਿੰਗ ਦਾ ਪਰਚਾ, ਇੱਕ ਪਿਸਟਲ ਤੀਹ ਬੋਰ ਉਦੋਂ ਵੀ ਰਿਕਵਰ ਹੋਇਆ। ਦੋ ਹਜ਼ਾਰ ਤੇਈ ਦੇ ਵਿੱਚ ਪ੍ਰਿਜ਼ਨ ਐਕਟ ਦਾ ਜੇਲ੍ਹ Amritsar ਦੇ ਵਿੱਚ ਪਰਚਾ ਦਰਜ ਹੈ, ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ੍ਹ ਚੋਂ। ਉਸ ਤੋਂ ਬਾਅਦ ਦੋ ਹਜ਼ਾਰ ਪੱਚੀ ਚ ਦੋ ਸੌ ਤੇਈ ਗ੍ਰਾਮ ਹੀਰੋਇਨ ਤੇ ਪਚਵੰਜਾ ਹਜ਼ਾਰ ਡਰੱਗ ਮਨੀ ਦੇ ਵਿੱਚ ਇਹ ਰੋਹਿਤ ਅਰੋੜਾ ਜਿਹੜਾ ਫੜਿਆ ਗਿਆ ਸੀ। ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਹੇ ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੋ ਕੇ। ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮੀਨਲ ਹੈਗਾ, ਉਹਦੇ ਨਾਲ ਇਹਨਾਂ ਦਾ ਰਾਬਤਾ ਰੋਹਿਤ ਅਰੋੜੇ ਦਾ ਪੁਰਾਣਾ ਹੈਗਾ, ਉਹ ਹੁਣ ਜੇਲ੍ਹ 'ਚ ਹੈ। ਇਸ ਤੋਂ ਇਲਾਵਾ ਹਰਪ੍ਰੀਤ ਏਲੀਅਸ ਹੈਪੀ ਹੈ, ਮੀਰਾਕੋਟ ਕਲਾਂ ਦਾ, Amritsar ਰੂਰਲ, ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਨੇ। ਐਨਡੀਪੀਐਸ ਐਕਟ ਦਾ ਏਅਰਪੋਰਟ Amritsar ਦਾ ਦੋ ਹਜ਼ਾਰ ਤੇਈ ਦਾ, ਉਦੋਂ ਤਿੰਨ ਸੌ ਚਾਰ ਕੈਪਸੂਲ ਇਹ ਤੋਂ ਫੜੇ ਗਏ ਸੀਗੇ। ਚੌਵੀ ਦੇ ਵਿੱਚ ਆਰਮਜ਼ ਐਕਟ ਦਾ ਫਿਰ ਪਰਚਾ ਦਰਜ ਹੋਇਆ Amritsar ਏਅਰਪੋਰਟ ਪੁਲਿਸ ਸਟੇਸ਼ਨ ਦੇ ਵਿੱਚ, ਬੱਤੀ ਬੋਰ ਦੇ ਪਿਸਟਲ ਨਾਲ ਤੇ ਕਾਰਟ੍ਰਿਜਸ ਨਾਲ ਫੜਿਆ ਗਿਆ। ਦੋ ਹਜ਼ਾਰ ਪੱਚੀ ਚ ਛੇਹਰਟਾ ਦੇ ਵਿੱਚ ਫਿਰ ਇਹਦੇ ਤੋਂ ਇੱਕ ਗਲੌਕ ਪਿਸਟਲ ਨੌਂ ਐਮਐਮ ਤੇ ਕੁਝ ਕਾਰਟ੍ਰਿਜਸ ਮਿਲੇ ਸੀ। ਸੋ ਜੇ ਆਪਾਂ ਬ੍ਰੇਕਅਪ ਦੇਖੀਏ ਪੰਜ ਪਿਸਟਲ ਦਾ, ਤਿੰਨ ਗਲੌਕ ਨੇ ਨੌਂ ਐਮਐਮ ਔਰ ਪੁਆਇੰਟ ਤਿੰਨ ਜ਼ੀਰੋ ਬੋਰ ਦੇ ਦੋ ਬੜੇ ਸਫਿਸਟੀਕੇਟਡ ਪਿਸਟਲ ਨੇ। ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੋਕਸੀ ਵਾਰ ਆਪਾਂ ਕਹਿ ਸਕਦੇ ਹਾਂ ਗੁਆਂਢੀ ਮੁਲਕ ਦੀ, ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾਲ ਵੀ ਵੈਪਨਸ ਪੁਸ਼ ਇਨ ਕੀਤੇ ਜਾਣ ਔਰ ਇੱਥੇ ਮਾੜੇ ਐਲੀਮੈਂਟਸ ਨੂੰ, ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਈਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ, ਉਹਨਾਂ ਨੂੰ ਸਪਲਾਈ ਕੀਤੇ ਜਾਣ। ਪਰ ਮੈਂ ਸਾਰੀ ਟੀਮ ਨੂੰ ਬੜੀ ਦਿਲੀ ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ ਸਾਡੇ ਇਨਵੈਸਟੀਗੇਸ਼ਨ ਦੇ, ਜਗਵਿੰਦਰ ਏਡੀਸੀਪੀ ਸਾਡੇ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ, ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰੇਟ ਪੁਲਿਸ Amritsar ਦੇ, ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਔਰ ਉਹ ਪੁਰਾਣੀ ਅ, ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ। ਔਰ ਆਪਰੇਸ਼ਨ ਪ੍ਰਹਾਰ ਦਾ ਥਰਡ ਡੇ ਹੈ। ਪਹਿਲੇ ਦਿਨ ਵੀ ਆਪਾਂ ਬਹੁਤ ਅ, ਵਧੀਆ ਸਕਸੈਸਫੁਲੀ ਛੇ ਪਿਸਟਲ ਤੇ ਉਦੋਂ ਪੰਜ ਮੁਲਜ਼ਮ ਫੜੇ। ਕੱਲ੍ਹ ਵੀ ਅ, ਜਿਹੜੀ ਮੈਟਾਫੇਟਾਮਾਈਨ ਦੇ ਨਾਲ ਦੋ ਸੋਫਿਸਟੀਕੇਟਡ ਪਿਸਟਲ ਜਿਹੜੇ ਪਾਕਿਸਤਾਨ ਤੋਂ ਆਏ ਸੀ ਆਈਸ ਨਾਲ, ਉਹ ਫੜੇ ਗਏ। ਔਰ ਥਰਡ ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ ਆਰਮਸ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ, ਉਹਨੂੰ ਟੋਟਲੀ ਡਿਸਮੈਂਟਲ ਕੀਤਾ। ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਆ ਪ੍ਰੋਪਰ ਅੱਗੇ ਚੱਲ ਰਹੀ ਹੈ, ਇਸ ਤੇ ਹੋਰ ਕਾਰਵਾਈਆਂ ਕਰ ਰਹੇ ਹਾਂ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ, ਉਸ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਕੰਗਲਾ ਦੇ ਕਹਿਣ ਤੇ ਉਹ ਟਾਰਗੇਟ ਕਰਨ ਜਾ ਰਹੇ?
ਦੇਖੋ, ਸੋਨੂ ਕੰਗਲਾ ਦੀ ਕੋਈ ਇਹਦੇ 'ਚ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸਕ ਦਿੱਤਾ ਹੋਵੇ। ਇਹ ਆਪ ਹੀ ਡਾਇਰੈਕਟਲੀ, ਕਿਉਂਕਿ ਜੇਲ੍ਹਾਂ 'ਚੋਂ ਇਹਨਾਂ ਦੀ ਬਣੇ ਹੋਏ ਨੇ, ਪਰ ਉਹਦੇ ਨਾਲ ਐਸੋਸੀਏਟਡ ਪੁਰਾਣਾ ਰਿਹਾ ਰੋਹਿਤ। ਅੱਜ ਇਸ ਇਨਵੈਸਟੀਗੇਸ਼ਨ 'ਚ ਅਜੇ ਸੋਨੂ ਕੰਗਲੇ ਦੀ ਕੋਈ ਇਹੋ ਜਿਹੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ, ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ because ਉਹਦੇ ਨਾਲ ਐਸੋਸੀਏਟਡ ਰਿਹਾ। ਔਰ ਜਿਹੜਾ ਬੰਦਾ ਇੰਨੀ ਵਾਰੀ ਅ, ਜੇਲ੍ਹ ਜਾ ਕੇ ਆਇਆ, ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਆ ਪਾਕਿਸਤਾਨ 'ਚ, ਉਹ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਅਸੀਂ ਰੋਹਿਤ ਹੀ ਫੜਿਆ ਸੀਗਾ। ਸਾਡੀ ਸੀਆਈਏ ਟੀਮ ਨੇ ਇੱਕ ਗਲੌਕ ਨੌਂ ਐਮਐਮ ਤੋਂ ਮਿਲਿਆ ਸੀ ਤੇ ਦੋ ਤੀਹ ਬੋਰ ਦੇ ਪਿਸਟਲ ਮਿਲੇ ਸੀਗੇ। ਇਹਦੀ ਇੰਟਰੋਗੇਸ਼ਨ ਤੇ ਦੂਜਾ ਅਕਿਊਜ਼ਡ ਹਰਪ੍ਰੀਤ ਹੈਪੀ ਫੜਿਆ ਗਿਆ, ਉਹ ਤੋਂ ਦੋ ਗਲੌਕ ਨੌਂ ਐਮਐਮ ਅਸੀਂ ਰਿਕਵਰ ਕੀਤੇ। ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਹੈ ਔਰ ਇਹਦੇ 'ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਹਾਂ। ਇਹਨਾਂ ਦੇ ਐਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ, ਉਹਨਾਂ ਤੇ ਵੀ ਅਸੀਂ ਜਿਹੜੀ ਹੈ ਜੋ ਲੀਗਲ ਪ੍ਰੋਸੈਸ ਬਣਦਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ।
ਉਹ ਵੇਟਿੰਗ ਦਾ ਕੰਮ ਕਰਦਾ ਸੀ?
ਇਹ ਕੇਟਰਿੰਗ ਦਾ ਰੋਹਿਤ ਅਰੋੜਾ ਕੰਮ ਕੁਮ ਕਰਦਾ, ਜਿਵੇਂ ਅਮ, ਆਪਾਂ ਛੋਟੇ ਮੋਟੇ ਫੰਕਸ਼ਨ ਕਰਦਾ ਨਾਲ, ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ। ਜੇ ਤੁਸੀਂ ਪਿਛੋਕੜ ਦੇਖੋ, ਪਹਿਲਾਂ ਸਨੈਚਿੰਗ 'ਚ ਫੜਿਆ ਗਿਆ, ਉਦੋਂ ਵੀ ਪਿਸਟਲ ਮਿਲਿਆ ਤੀਹ ਬੋਰ ਦਾ। ਫਿਰ ਇਹ ਮੋਬਾਈਲ ਫੋਨ ਇਹਨੇ ਜੇਲ੍ਹ 'ਚ ਨਹੀਂ ਛੱਡਿਆ ਜਾ ਕੇ, ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ। ਔਰ ਫਿਰ ਜਿਹੜੀ ਦੋ ਸੌ ਤੇਈ ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ ਦੋ ਹਜ਼ਾਰ ਪੱਚੀ ਚ ਸਿਵਲ ਲਾਈਨ, ਔਰ ਨਾਲ ਪਚਵੰਜਾ ਹਜ਼ਾਰ ਡਰੱਗ ਮਨੀ। That means ਕਿ ਬੰਦਾ ਇਹ ਕ੍ਰਿਮੀਨਲ ਐਕਟੀਵਿਟੀਜ਼ ਪੂਰੀ ਤਰ੍ਹਾਂ ਖੁੱਭਿਆ ਹੋਇਆ ਹੈ ਤੇ ਇਹ ਇੱਕ ਅ, ਅੱਛੀ ਸਕਸੈਸ ਹੈ ਕਿ ਇਹ ਸਾਰੇ ਇਹਦੇ ਜਿਹੜਾ ਡਿਸਮੈਂਟਲ ਹੋਇਆ, ਸਾਰਾ ਸਮੈਸ਼ ਕੀਤਾ ਗਿਆ ਨੈਟਵਰਕ। ਹਰਪ੍ਰੀਤ ਹੈਪੀ ਵੀ ਵੈਲਡਿੰਗ ਦਾ ਕੰਮ ਕਰਦਾ, ਉਹ ਤੋਂ ਵੀ ਤੁਸੀਂ ਦੇਖੋ ਕੈਪਸੂਲ ਮਿਲੇ ਤੇ ਬੱਤੀ ਬੋਰ ਦਾ ਅ, ਇੱਕ ਪਿਸਟਲ ਪਹਿਲਾਂ ਮਿਲਿਆ, ਫਿਰ ਇੱਕ ਗਲੌਕ ਦਾ ਪਿਸਟਲ ਮਿਲਿਆ ਲੇਟੈਸਟ ਛੇਹਰਟਾ ਦੇ ਵਿੱਚ। ਸੋ that means ਕਿ ਬੰਦੇ ਕ੍ਰਾਈਮ ਤੇ ਨਾਲ ਡਰੱਗ ਦਾ ਤੇ ਇਹ ਜਿਹੜਾ ਵੈਪਨਸ ਦਾ ਕੰਮ ਨਾਲ ਕਰ ਰਹੇ। ਦੇਖੋ, ਸਾਡਾ ਕੰਮ ਹੈ ਇਹਨਾਂ ਨੂੰ ਡੈਫੀਨੇਟਲੀ ਜੋ ਲੀਗਲ ਪ੍ਰੋਸੈਸ ਉਹਦੇ ਅੱਗੇ ਇਹਨਾਂ ਦੇ ਉੱਤੇ ਕਾਰਵਾਈ ਕਰਨੀ, ਉਹ ਆਪਾਂ ਕੀਤੀ ਹੈ ਜੀ। ਅੱਗੇ ਕਾਉਂਸਲਿੰਗ ਵੀ ਡੈਫੀਨੇਟਲੀ ਜ਼ਰੂਰ ਕਰਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ।